ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲੇ ਜੀਵਨ ਭਾਗ 12। ਗੁਰਦੁਆਰਾ ਰਤਨਗੜ੍ਹ ਸਾਹਿਬ। ਇੰਨੀ ਦਿਨੀਂ ਗੁਰਦੁਆਰਾ ਰਤਨਗੜ੍ਹ ਸਾਹਿਬ ਦੇ ਲਾਗੇ ਇੱਕ ਗੁਰ ਕੇ ਪ੍ਰੇਮੀ ਫੌਜੀ ਸਰਦਾਰ ਨਿਰੰਜਨ ਸਿੰਘ ਜੀ ਨੇ ਲੋਹ ਲੰਗਰ ਗੁਰਦੁਆਰਾ ਲੰਗਰ ਸਾਹਿਬ ਜੀ ਦੇ ਨਾਂ 2 ਮਰੱਬੇ ਜ਼ਮੀਨ ਅਰਦਾਸ ਕਰਾਈ। ਬਾਬਾ ਜੀ ਤਤਕਾਲ ਹੀ ਗੁਰੂ ਮਹਾਰਾਜ ਜੀ ਦਾ ਅਸਵਾਰਾ ਤੇ ਕੁਝ ਨਿਕਟਵਰਤੀ ਸਿੰਘ ਨਾਲ ਲੈ ਕੇ ਇੱਥੇ ਚਲੇ ਗਏ। ਇੱਥੇ ਪਹੁੰਚ ਕੇ ਇੱਕ ਕੁਟੀਆ ਵਿੱਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ। ਹਾਲਾਂ ਲੰਗਰ ਪ੍ਰਸ਼ਾਦ ਤਿਆਰ ਹੋਣ 'ਚ ਥੋੜ੍ਹਾ ਸਮਾਂ ਸੀ ਜੋ ਥੋੜ੍ਹੀ ਦੂਰੋਂ ਪੰਜ ਸਿੰਘ ਸੁਰਮਈ ਬਸਤਰਾਂ ਸੰਜੁਗਤ, ਸੋਹਣੇ ਲਾਲ ਸੂਹੇ ਚਿਹਰੇ ਰੱਬੀ ਰੰਗਣ ਵਿੱਚ ਰਤੇ ਹੋਏ ਗੁਰੂ ਕੇ ਪਿਆਰਿਆਂ ਆਣ ਦਰਸ਼ਨ ਦਿੱਤੇ। ਬਾਬਾ ਜੀ ਅਗਾਂਹ ਵਧੇ। ਇਹਨਾਂ ਪੰਜ ਪਿਆਰਿਆਂ ਦਾ ਬਹੁਤ ਆਦਰ ਸਤਿਕਾਰ ਕੀਤਾ ਤੇ ਲੰਗਰ ਛਕਣ ਲਈ ਬੇਨਤੀ ਕੀਤੀ। ਸਾਰੇ ਸੱਜਣ ਇਹ ਅਚਰਜ ਕੌਤਕ ਦੇਖ ਕੇ ਹੈਰਾਨ ਰਹਿ ਗਏ ਸਨ, ਕਿਉਂ ਜੋ ਅਚਾਨਕ ਹੀ ਇਸ ਸਮੇਂ ਇਸ ਸੰਘਣੇ ਜੰਗਲ ਵਿੱਚ ਗੁਰੂ ਕੇ ਸਿੰਘਾਂ ਦਾ ਤਾਂ ਕੀ ਮਨੁੱਖ ਮਾਤਰ ਦਾ ਆਉਣਾ ਵੀ ਕਠਨ ਸੀ, ਤੇ ਫਿਰ ਇਹ ਸੱਜਣ ਕੌਣ ਸਨ ਤੇ ਕਿੱਥੋਂ ਆਏ ਸਨ? ਕਿਉਂ ਜੋ ਇਸ ਇਲਾਕੇ ਵਿੱਚ ਤਾਂ ਅੱਗੇ ਹੀ ਗੁਰੂ ਦੀ ਕਿਰਪਾ ਹੈ ਤੇ ਖਾਲਸਾ ਸਵਾਇਆ ਹੈ। ਇਹ ਗੁਰੂ ਕੇ ਪਿਆਰੇ ਲੰਗਰ ਪ੍ਰਸ਼ਾਦ ਛਕ ਕੇ ਤੇ ਬਾਬਾ ਜੀ ਨਾਲ ਕੁਝ ਭੇਦ ਭਰੇ ਗੋਝ ਬਚਨ ਬਿਲਾਸ ਕਰਕੇ ਚਾਲੇ ਪਾ ਗਏ। ਫਿਰ ਇਹਨਾਂ ਦੇ ਕਦੇ ਦਰਸ਼ਨ ਨਹੀਂ ਹੋਏ। ਹੁਣ ਬਾਬਾ ਜੀ ਦੇ ਇਸ ਅਸਥਾਨ ਦੀ ਸੇਵਾ ਸ਼ੁਰੂ ਕਰ ਦਿੱਤੀ ਗਈ। ਇੱਕ ਦੋ ਸਾਲਾਂ ਵਿੱਚ ਇਹ ਮਹਾਨ ਸੇਵਾ ਸੰਪੂਰਨ ਹੋਣ ਤੇ ਗੁਰਦੁਆਰਾ ਸਾਹਿਬ ਦਾ ਚੱਠ ਕਰਕੇ ਨਾਮ ਗੁਰਦੁਆਰਾ ਰਤਨਗੜ੍ਹ ਸਾਹਿਬ ਰੱਖਿਆ ਗਿਆ। ਬਾਬਾ ਜੀ ਨੇ ਲਾਗੇ-ਲਾਗੇ ਦੇ 52 ਪਿੰਡਾਂ ਨੂੰ ਨਿਯੋਤਾ ਸੱਦਾ ਪੱਤਰ ਭੇਜਿਆ। ਕੁਝ ਦਿਨ ਪਹਿਲਾਂ ਹੀ ਲੱਡੂ ਪੂਰੀਆਂ ਤਿਆਰ ਕਰਨ ਲੱਗ ਗਈਆਂ। ਕਿੰਨਾ ਸੋਹਣਾ ਨਜ਼ਾਰਾ ਦੇਖਣ ਯੋਗ ਸੀ। ਇੱਧਰ ਦੀਆਂ ਸੰਗਤਾਂ ਦਾ ਕੋਈ ਅੰਤ ਨਹੀਂ ਸੀ ਪਾਇਆ ਜਾਂਦਾ। ਬੜੇ ਦੂਰ ਦੂਰ ਤੱਕ ਸੰਗਤਾਂ ਦੀ ਸੰਗਤਾਂ ਦੀਆਂ ਲਾਈਨਾਂ ਨਜ਼ਰ ਆਉਂਦੀਆਂ। ਥਾਂ-ਥਾਂ ਪਾਣੀ ਲਈ ਡਰੰਮ ਰੱਖੇ ਹੋਏ ਸਨ। ਹਰ ਇੱਕ ਪਿੰਡ ਦੀਆਂ ਪੰਗਤਾਂ ਅਲੱਗ-ਅਲੱਗ ਖੇਤਾਂ ਵਿੱਚ ਲੱਗੀਆਂ ਤੇ ਬੈਲ ਗੱਡੀਆਂ ਤੇ ਲੱਡੂ ਲੱਦ ਕੇ ਵਰਤਾਏ ਗਏ। ਸੰਗਤਾਂ ਦਾ ਕੋਈ ਅੰਤ ਪਾਰਾਵਾਰ ਨਹੀਂ ਸੀ। ਜਿਨ੍ਹਾਂ ਪ੍ਰੇਮੀਆਂ ਨੇ ਇਹ ਨਜ਼ਾਰਾ ਦੇਖਿਆ ਹੈ, ਉਹ ਦੱਸਦੇ ਨੇ ਜੋ ਇੰਨਾ ਵੱਡਾ ਭੰਡਾਰਾ ਕਰਨਾ ਤਾਂ ਇੱਕ ਪਾਸੇ ਰਿਹਾ, ਇੰਨੀ ਸੰਗਤ ਨੂੰ ਸੰਭਾਲਣਾ ਹੀ ਬਹੁਤ ਹੀ ਹਿੰਮਤ ਤੇ ਯੋਗਤਾ ਦਾ ਕੰਮ ਹੈ।
ਸੋ ਬਾਬਾ ਜੀ ਤੇ ਬਾਜਾਂ ਵਾਲੇ ਦੀ ਅਪਾਰ ਮਿਹਰ ਸੀ। ਸਾਰੀ ਸੰਗਤ ਜੈ ਜੈਕਾਰ ਤੇ ਬਲਿਹਾਰੇ ਬਲਿਹਾਰੇ ਕਰਦੀਆਂ ਘਰਾਂ ਨੂੰ ਮੁੜੀਆਂ। ਗੁਰੂ ਮਹਾਰਾਜ ਦੀ ਮਿਹਰ ਸਦਕਾ ਭੰਡਾਰੇ ਦੀ ਮਹਿਮਾ ਲੱਖੀ ਨਹੀਂ ਸੀ ਜਾਂਦੀ। ਜਿੰਨਾ ਵੰਡਦੇ ਸਨ, ਭੰਡਾਰਾ ਉਸੇ ਤਰ੍ਹਾਂ ਬੇਅੰਤ ਮਾਲੂਮ ਹੁੰਦਾ ਸੀ। ਬੈਲ ਗੱਡੀ ਉੱਤੇ ਲੱਦ ਕੇ ਲੱਡੂਆਂ ਦੀ ਬਾਰਿਸ਼ ਕੀਤੀ ਗਈ। ਸੰਗਤਾਂ ਝੋਲੀਆਂ ਭਰ ਭਰ ਕੇ ਘਰਾਂ ਨੂੰ ਗਈਆਂ। ਦੁੱਖ ਕਿ ਸਰੋਤਿਆਂ ਦੇ ਗਿਆਨ ਲਈ ਇਸ ਨਜ਼ਾਰੇ ਦੀ ਕੋਈ ਫੋਟੋ ਨਹੀਂ ਲਈ ਜਾ ਸਕੀ। ਦਸ਼ਮੇਸ਼ ਪਿਤਾ ਜੀ ਦੇ ਸੱਚਖੰਡ ਪਿਆਨੇ ਕਰਨ ਤੋਂ ਬਾਅਦ ਇੱਥੇ ਖਾਲਸਾ ਬਹੁਤ ਹੀ ਸਵਾਇਆ ਰਹਿ ਗਿਆ ਤੇ ਇੱਧਰ ਦੀ ਪਰਜਾ ਨਾਲ ਕਈ ਵਾਰੀ ਟੱਕਰ ਵੀ ਹੋਈ, ਜੋ ਖਾਲਸੇ ਦੀ ਬੀਰਤਾ ਅੱਗੇ ਨਾ ਠਹਿਰ ਸਕੀ। ਅੱਜ ਉਹੀ ਪਰਜਾ ਸਿੰਘਾਂ ਨੂੰ ਬੜਾ ਧਰਮਾਤਮਾ ਤੇ ਪਵਿੱਤਰ ਖਿਆਲ ਕਰਦੀ ਹੋਈ ਬਹੁਤ ਹੀ ਆਦਰ ਦਿੰਦੀ ਹੈ ਤੇ ਇਹਨਾਂ ਲਾਗੇ ਦੇ ਪਿੰਡਾਂ ਵਿੱਚ ਤਾਂ ਸਿੰਘਾਂ ਨੂੰ ਬੜਾ ਆਦਰ ਮਾਣ ਪ੍ਰਾਪਤ ਹੈ। ਸੋ ਇਹ ਸਭ ਕੁਝ ਦੇਗੋ ਤੇਗੋ ਫਤਿਹ ਹੈ। ਹੁਣ ਇੱਥੇ ਗੁਰਦੁਆਰਾ ਰਤਨਗੜ੍ਹ ਸਾਹਿਬ ਜੀ ਦੇ ਨਾਮ ਜ਼ਮੀਨ ਵੀ ਹੈ ਤੇ ਸੰਗਤਾਂ ਦੇ ਆਰਾਮ ਹਿੱਤ ਕਮਰਿਆਂ ਤੋਂ ਇਲਾਵਾ ਗੁਰੂ ਕਾ ਲੰਗਰ ਅੱਠੋਂ ਪਹਿਰ ਖੁੱਲ੍ਹਾ ਰਹਿੰਦਾ ਹੈ। ਬਹੁਤ ਸਾਰੇ ਫਲਦਾਰ ਦਰਖਤ ਲੱਗੇ ਹੋਏ ਨੇ ਤੇ ਸੰਗਤਾਂ ਦਰਸ਼ਨ ਪਰਸ ਕੇ ਬਹੁਤ ਹੀ ਨਿਹਾਲ ਹੁੰਦੀਆਂ ਨੇ। ਇੰਨੀਆਂ ਅਗਲੀਆਂ saakhiyan ਅਗਲੇ ਭਾਗਾਂ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਛਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।